ਨਹੀਂ, ਇਹ ਕੋਈ ਚੰਗੀ ਗੱਲ ਫਿਰ ਤਾਂ ਮੁੰਡਾ ਵਿਆਹਿਆ ਘੱਟ ਆ। ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ? ਨਹੀਂ, ਨੋ ਨੋ ਕਰੇ
ਤੂੰ ਸਿਆਣੀ ਬਿਆਣੀ ਆ, ਤੂੰ ਸਿਆਣੀ ਆ ਮਾੜੀ ਮੋਟੀ।
ਮਤਲਬ ਕੀ ਹੋਇਆ?
ਤੇਰੀ ਕੁੜੀ ਦੇ ਘਰੇ ਕੋਈ ਜਾਵੇ ਜਾਵੇਂਗੀ ਤੂੰ? ਤੂੰ ਉਹ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ, ਤੂੰ ਕੁੜੀ ਨੂੰ ਕੁੱਟਦੀ ਆ।
ਮਾਰਦੀ ਆ ਬੂਥੇ ਦੇ ਉੱਤੇ। ਉਹਦੇ ਚਪੇੜਾਂ ਮਾਰਦੀ ਆ, ਕਰ ਹੁਣ ਕੁੱਟ ਮਾਰ।
ਕੁੱਟਦੀ ਆ ਤੂੰ
ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗਾ ਨਹੀਂ ਮੱਛਰ ਦਿੰਦੀਆਂ ਆਪਾਂ ਨੌ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣੇ ਦੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹ ਜਾਂਦੇ ਤੁਹਾਡੇ। ਹੈਂ? ਉਹਦਾ ਕੁੱਟ ਕੁੱਟ ਬੁਰਾ ਹਾਲ
ਕਹਿੰਦੇ ਜੀ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ।
ਘਰੇ ਬੰਦਿਆਂ ਨੂੰ ਬਾਹਰ ਨਹੀਂ ਜਾਣ ਦਿੰਦੇ।
ਸ਼ਰਮ ਨਹੀਂ ਆਉਂਦੀ? ਉਹ ਜਦੋਂ ਡੱਕੇ ਵੱਢਦੀ ਆ, ਅੱਗ ਲਾਉਣੀ ਆ ਜ਼ਮੀਨ। ਗਏ ਨਹੀਂ ਤੁਹਾਡੇ ਫਿਰ ਤੇ ਜਾਲ ਦੀ ਕਿਉਂ ਨਹੀਂ? ਕੰਡੇ ਕਾਹਦੇ ਰੱਖੇ ਨੇ?
ਫਿਰ ਉਹ ਦੇਖੋ ਲੱਕੜਾਂ।
ਕੰਡੇ ਕਾਹਦੇ ਰੱਖੇ ਨੇ?
ਪਕਾਉਣ ਨਹੀਂ ਦਿੰਦਾ।
ਲੱਕੜਾਂ ਕੁੜੀ ਦੇ ਅੰਦਰ ਲਾਈਏ।
ਚੰਡੀਗੜ੍ਹ ਨਾਲੇ ਘੋੜਿਆਂ ਨੂੰ ਪੱਠੇ ਪਵਾਵਾਂਗਾ, ਨਾਲੇ ਤੇਰੇ ਸਾਰਾ ਰਕਬਾ ਤੈਨੂੰ ਮੈਂ ਕਰ ਦੂੰ ਲਾਟ।
ਉਹਦਾ ਸਾਰੀ ਜ਼ਮੀਨ 'ਚ
ਸਾਰਾ ਬੰਦਾ ਬੰਨ ਨੂੰ ਪਿਆ ਪਾੜ ਕੇ ਰੱਖ
ਸਾਰੀ ਜ਼ਮੀਨ ਦੀ ਘੋੜੇ ਖੜਕਣਗੇ ਇੱਥੇ।
ਤੇਰੇ।
ਇਹ ਉਸ ਨਹੀਂ ਬਾਬਾ ਜੀ।
ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ ਤੁਹਾਨੂੰ ਇੱਕ ਤਸਵੀਰ ਦਿਖਾ ਰਿਹਾ। 20 ਕਿੱਲਿਆਂ ਦੀ ਮਾਲਕ ਤਿੱਥੇ ਰਹਿ ਰਹੀ ਹੈ ਟੋਬੇ ਤੇ। ਜਿੰਨੇ ਇੰਨੇ ਇੰਨੇ ਮਾੜੇ ਹਾਲਾਤ ਨੇ ਯਾਰ, ਰੋਣ ਨਿਕਲਦਾ, ਚਾਦਰਾਂ ਥੱਲੇ ਰਹਿ ਰਹੇ ਨੇ। ਇੱਧਰਲੇ ਪਾਸੇ ਮੱਛਰ ਦਾ ਧਾਰਾ, ਮੱਛਰ ਦਾ ਧਾਰਾ, ਉਰੇ ਦਾ ਪਸ਼ੂ ਵੀ ਨਹੀਂ ਰੱਖਦੇ ਆਪਾਂ।
ਭਈਆਂ ਨਾਲੋਂ ਵੀ ਹਾਲਤ ਮਾੜੀ ਕਰ ਛੱਡੀ ਆ।
ਇਹਨਾਂ ਦੇ ਯਾਰ ਕਿਵੇਂ
ਆ ਦੇਖੋ ਤਾਂ ਸਹੀ, ਮੈਂ ਕਹਿਣਾ ਹੇ ਲੋਕੋ,
ਖੜਿਆ ਨਹੀਂ ਜਾਂਦਾ ਜੀ, ਮੂੰਹ ਢੱਕ ਕੇ ਲੱਗਿਆ ਜਾਂਦਾ ਜੀ।
100 ਵਾਰ ਸੋਚੋ।
ਉੱਥੇ ਕੱਢਤੀ ਨੂੰਹ ਤੇ ਪੋਤੇ ਆ ਉਰੇ ਕੱਢਤੇ।
ਆਹ ਦੇਖ ਲੈ ਬਾਈ, ਪਸ਼ੂ ਵੀ ਨਹੀਂ ਰਹਿੰਦੇ ਜਿੱਥੇ ਆਪਾਂ ਬੰਦੇ ਰਹਿਣ ਨੂੰ ਮਜਬੂਰ ਹਾਂ।
ਵਿਚੋਲੇ ਆ ਭਾਈ ਅਸੀਂ।
ਅੱਛਾ, ਕੀ ਨਾਮ ਹੈ ਆਪਣਾ? ਤੁਸੀਂ ਪਿੱਛੇ ਸਾਫ਼ ਕਰਾਇਆ ਤੀ ਇਹ? ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਐਂ ਕਰੂ?
ਨਾ ਹੱਥ ਨੂੰ ਹਾੜੇ ਕੱਢ ਕੇ ਐ ਕਰ ਕਰਕੇ ਲੇਤਾ ਵੀ ਸਾਤੋਂ। ਅਸੀਂ ਬਹੁਤ ਕਿਹਾ ਵੀ ਤੇਰੀ ਮਾਂ ਖਰਾਬ ਹੈ, ਫਿਰ ਜਵਾਕ ਵੀ ਬਦਲ ਗਏ।
ਕਿੰਨਾ ਕੈ ਤੋਲਿਆਂ ਦੀ ਸਾਂਪ ਪਵਾਈ ਤੀ ਬੇਬੇ?
ਕਹਿ ਵੀ ਨਹੀਂ।
ਲਿਆ ਹੋ ਲਾਲਚ ਦਾ।
ਕਿੱਡੀ ਕਿੱਡੀ ਕੁ ਛਾਪ ਪਵਾਈ ਤੀ?
ਖਾ ਗਈ ਹੋਣੀ ਉਹ ਤੇ, ਫਿਰ ਉਹ ਖਾ ਗਈ ਹੋਊ।
ਅਸੀਂ ਤਾਂ ਐ ਸੀ ਸਾਡੀ ਕੁੜੀ ਸੌਖੀ ਬਸੂ।
ਕੀ ਪਤਾ ਲੱਗਦਾ, ਵਿਚੋਲੇ ਤੇ ਪਤਾ ਕਰਦੇ ਆ ਵੀ ਸਿਰ ਜੋੜ ਜਾਣ, ਕੀ ਪਤਾ ਲੱਗਦਾ ਕਿ ਸਿੱਕਾ ਕਿਹੜੇ।
ਬਈ ਆ ਸਾਹਮਣੇ ਤੁਹਾਨੂੰ ਟੋਬਾ ਦਿਖਾ ਰਿਹਾ ਜਿੱਥੇ ਨੇਰਾ ਮੱਛਰ ਆ, ਅੰਦਰ ਸ਼ੈੱਡ ਦੇ ਥੱਲੇ ਥੜਿਆ ਵੀ ਨਹੀਂ ਜਾਂਦਾ। ਮੈਂ 5 ਮਿੰਟ ਨਹੀਂ ਥੜਿਆ, ਵੀਡੀਓ ਬੰਦ ਤਰਤੇ ਬਾਹਰ ਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਵੀ ਆਹ ਸ਼ੈੱਡ ਥੱਲੇ ਕੋਈ ਮੰਜਾ ਨਹੀਂ, ਕੋਈ ਬਿਸਤਰਾ ਨਹੀਂ, ਕੋਈ ਮੰਜਾ ਨਹੀਂ, ਕੋਈ ਬਿਸਤਰਾ ਨਹੀਂ। ਭੈਣ ਤੇ ਦੋ ਬੱਚੇ ਉਰੇ ਸੌਂਦੇ ਦੀ ਆਰੇ। ਤਸਵੀਰਾਂ ਦੇਖ ਲਓ, ਤੁਹਾਨੂੰ ਦਿਖਾ ਰਿਹਾ, ਰੋਣ ਨਿਕਲਦਾ ਉਰੇ ਤਸਵੀਰਾਂ 'ਚ।
ਆ ਦੇਖ, ਦੇਖੀ ਜੀ ਕੂਲਰ ਦੇਖ।
ਆ ਪੁਰਾਣਾ ਕੂਲਰ।
ਦੇਖੀ।
ਇਹੋ ਜਿਹਾ ਤਾਂ ਇਹੋ ਜਿਹਾ ਤਾਂ ਪੰਜਾਂ ਲੱਭ ਵੀ ਨਹੀਂ ਹੁੰਦਾ ਜਿਹੋ ਜਿਹਾ ਪੰਜਾਬ 'ਚ ਹਾਲ ਆ।
ਚੱਲਦਾ ਨਹੀਂ, ਚੱਲਦਾ ਨਹੀਂ ਹੈਗਾ। ਜਿਹੜਾ 20 ਕਿੱਲੇ ਵਾਲੀ ਕੁੜੀ ਨੂੰ ਦਿੱਤਾ ਇਹ ਚੱਲਦਾ ਨਹੀਂ।
ਅੱਛਾ ਜੀ।
ਹਾਂਜੀ, ਉਹ ਦੇਖੀ, ਦੇਖ ਉੱਥੇ ਮੇਰੇ ਸਾਪੇ ਨੇ, ਕੀ ਆ ਉੱਥੇ?
ਆਹ ਦੇਖ ਲਓ ਵੀਰੇ, ਉਰੇ ਸੱਪਾਂ ਦਾ ਧਾਰਾ ਬਾਈ ਇੱਥੇ। ਬਾਈ ਉਰੇ ਤਾਂ ਆਪਾਂ ਪਸ਼ੂ ਵੀ ਨਹੀਂ ਰੱਖਦੇ।
42 45 ਟੈਂਪਰੇਚਰ ਹੈ, ਚਾਦਰ ਦੇਖ ਲੈ ਕਿੰਨੀ ਤਪਦੀ ਹੈ ਇਹ, ਜਿੱਥੇ ਕੁੜੀ ਰਹਿੰਦੀ ਸੀ। ਇੰਨਾ ਬੁਰਾ ਹਾਲ ਕਰਿਆ ਵੀਰੇ ਕੁੜੀ ਦਾ, ਤੂੰ ਛੱਡ ਦੇ ਕੰਮ। ਅਸੀਂ ਤੈਨੂੰ ਦੱਸ ਨਹੀਂ ਸਕਦੇ, ਇੰਨੇ ਮਾੜੇ ਹਾਲਾਤ ਨੇ। ਉਹਦਾ ਵਿਚਾਰੀ ਧੰਨ ਹੈ ਜਿਹੜੀ ਕੱਟ ਗਈ।
ਬਹੁਤ ਜ਼ਿਆਦਾ ਜੀ ਟੌਰਚਰ ਕਰ ਰਹੀ ਸੀ ਇਹ ਕੁੜੀ ਦੀ ਸੱਸ 12 13 ਸਾਲਾਂ ਤੋਂ।
ਬਹੁਤ ਜ਼ਿਆਦਾ
ਪਰ ਅਸੀਂ ਅੱਜ ਧੰਨਵਾਦ ਕਰਦੇ ਹਾਂ ਨਿਹੰਗ ਸਿੰਘ ਫੌਜਾਂ ਦਾ ਵੀ ਅੱਜ ਕੁੜੀ ਨੂੰ ਇੱਥੋਂ ਆਬਾਦ ਕੀਤਾ ਗਿਆ ਜੀ। ਨਰਕ ਚੋਂ ਕੁੜੀ ਨੂੰ ਕੱਢ ਕੇ ਸਵਰਗਾਂ 'ਚ ਮਤਲਬ ਨਿਹੰਗ ਸਿੰਘਾਂ ਨੇ ਭੇਜਿਆ ਜੀ। ਬਹੁਤ ਬਹੁਤ ਧੰਨਵਾਦ।
ਆਹ ਦੇਖ ਲਓ ਚੁੱਲ੍ਹਾ ਬਾਈ, ਆਹ ਲੋਹੇ ਦਾ ਚੁੱਲ੍ਹਾ ਦੇਖ ਲਓ। ਇਹ ਤੇ ਦਲਜਾਰਾ, ਦਲਜਾਰਾ, ਆਹ ਚੁੱਲ੍ਹੇ ਤੇ ਰੋਟੀ ਲਾਉਂਦੀ ਦੀ ਦੇਖ। ਆਹ ਚੁੱਲ੍ਹਾ ਦੀ ਬਾਈ, ਚੁੱਲ੍ਹਾ ਜਿਵੇਂ ਆਰਜੀ ਚੁੱਲ੍ਹਾ ਹੁੰਦਾ, ਤੁਸੀਂ ਚੁੱਲ੍ਹੇ ਦੀਆਂ ਤਸਵੀਰਾਂ ਦਿਖਾ ਰਹੇ ਸੀ।
ਆਹ ਜਗ੍ਹਾ ਜੀ, ਆਹ ਜਗ੍ਹਾ ਰੋਟੀ।
ਅੱਛਾ, ਬਾਹਰੇ ਰੋਟੀ ਆ।
ਆਹ ਜਗ੍ਹਾ ਦੇਖੋ, 20 ਕਿੱਲੇ ਵਾਲੇ ਦੀ ਨੂੰਹ ਦਾ ਹਾਲ ਆ, 20 ਕਿੱਲੇ ਵਾਲੇ ਦੀ ਨੂੰਹ ਦਾ।
20 ਕਿੱਲੇ ਵਾਲੀ ਦੀ ਨੂੰਹ ਦਾ।
ਆਹ ਦੇਖ ਲਓ, ਆਹ ਇਹਦੇ ਵਿੱਚ
ਪੂਰੀ ਕੱਪੜੇ ਧੋਣੀ ਦੀ ਉਰੇ ਚੁੱਲ੍ਹਾ ਦੀ ਵੀਰੇ।
ਆ ਸੜਕ ਤੇ ਪਹੇ
ਇਹੋ ਜਿਹਾ ਪੰਜਾਬ ਆ ਸਾਡਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕਮਰੇ 'ਚ ਸ਼ਟਰ ਲੱਗਿਆ ਹੋਇਆ।
ਉਹ ਅਸੀਂ ਲੰਗਰ ਲਾਉਣੇ ਆ, ਫਲਾਨਾ ਧਮਕਾ ਕਰਦੇ ਆ।
ਇਹ ਚ ਭੇਜਤੀ ਆ, ਲਾ ਲਓ ਵੀ ਇੱਥੇ ਹੀ ਰਹਿੰਦੇ ਤੇ ਗਰਮੀ ਅੱਗ ਪੈ ਰਹੀ ਹੈ ਹੁਣ। ਇੱਧਰ ਟੋਬਾ ਹੈ ਗੰਦਾ ਨਾਲਾ, ਇੱਧਰ ਆਲੇ ਦੁਆਲੇ ਝੜੀਆਂ ਲੱਕੜੀਆਂ ਹੋਈਆਂ ਛੱਡੀਆਂ ਹੋਈਆਂ ਜਾਨੀ ਕਿ
ਲੱਗ ਜਾਂਦੀਆਂ ਰੋਟੀ ਖਾ ਕੇ ਆਉਂਦੀ ਚੱਕਣਾ ਉਹ।
ਬਾਈ ਜਿੱਥੇ ਬਹੁਤ ਵੱਡੀ ਬੇਸ਼ਰਮੀ ਗੱਲ ਆ, ਇੱਕ ਸੱਸ ਜਿਹਨੂੰ ਮਾਂ ਦਾ ਦਰਜਾ ਦਿੱਤਾ ਹੋਇਆ, ਪਰ ਉਹ ਮਾਂ ਨਹੀਂ ਬਣੀ। ਇੱਕ ਧੀ ਦੀਆਂ ਤਸਵੀਰਾਂ ਦਿਖਾਈਆਂ ਨੇ ਅਸੀਂ ਵੀ ਆ ਐਡੇ ਪੁੱਠੇ ਥਾਵੇਂ ਰਹਿ ਰਹੀ ਤੀ ਧੀ, ਸੱਪ ਮੱਛਰ ਸਭ ਦਾ ਡਰ ਤੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਇਸ ਵਕਤ ਉਹੀ ਨਾਂਗਲੇ ਪਿੰਡ
ਤਸਵੀਰਾਂ ਦਿਖਾ ਰਹੇ ਤੁਹਾਨੂੰ ਅਸੀਂ, ਬਹੁਤ ਮਾੜੀਆਂ ਤਸਵੀਰਾਂ ਨੇ। ਜਿੱਥੇ ਲੋਕ ਧੀਆਂ ਨੂੰ ਲਾਲਚ 'ਚ ਵਿਆਹੁੰਦੇ ਨੇ, ਉਹਨਾਂ ਨੂੰ ਲਾਲਚ ਵੀ ਛੱਡਣਾ ਚਾਹੀਦਾ।
ਕੱਢ ਕੇ ਛੱਪੜ ਦੇ ਕੰਢੇ ਤੇ ਇੱਕ ਸ਼ਟਰ ਵਾਲੇ ਕਮਰੇ 'ਚ ਬਿਠਾਇਆ ਸੀ, ਸ਼ਾਇਦ ਤੁਹਾਡਾ ਆਪਦੀ ਬੱਕਲ ਹੈ।
ਬਈ ਪਤਾ ਐ ਹੁੰਦਾ ਵੀ ਚੱਲ ਬੁੜੀਆਂ ਦਾ ਕੀ ਹੁੰਦਾ ਹੈ, ਵੀ ਚੱਲ ਐ
ਵੀ ਸੈੱਟ ਵਿਆਹ ਹੋ ਕੇ ਸੈੱਟ ਹੋ ਜੂ।
ਵੀ ਚੱਲ ਬੁੜੀਆਂ ਦਾ ਕੀ ਹੁੰਦਾ ਹੈ।
ਹੁਣ ਫਿਰ ਤੰਗ ਤੀ ਕੁੜੀ ਹੁਣ?
ਤੰਗ ਬਈ ਕਾਹਨੂੰ, ਬਸ ਭੁੱਖੀ ਰਹਿੰਦੀ ਤੀ ਢਿੱਡੋਂ।
ਅੱਛਾ।
ਗੁੜ ਦੀ ਡਲੀ ਨਹੀਂ ਚੱਕਣ ਦਾ ਹੁਕਮ ਨਹੀਂ। ਉਹ ਵੀ ਵੱਡਾ ਮੁੰਡਾ ਖਾਂਦਾ, ਚੱਕ ਕੇ ਲੈ ਜਾਂਦੀ, ਤੜਕੇ ਲੈ ਲਈ ਵੀ ਇਹ ਕੁੜੀ ਨਾ ਖਾ ਲੈ, ਛੋਟਾ ਮੁੰਡਾ ਨਾ ਖਾ ਲੈ।
ਅੱਛਾ, ਗੁੜ ਦੀ ਡਲੀ ਵੀ ਮੂਹਰੋਂ ਚੱਕ ਕੇ ਲੈ ਜਾਂਦੀ ਤੀ ਬਈ, ਦੇਖ ਲਓ।
ਵੱਡੇ ਨੂੰ ਤਾਂ ਦਿੰਦੀ ਤੀ, ਛੋਟੇ ਮੁੰਡੇ ਨੂੰ ਤੇ ਭਾਂਜੇ ਨਹੀਂ ਦਿੰਦੀ।
ਛੋਟੇ ਪੋਤੇ ਨੂੰ ਨਹੀਂ, ਵੱਡੇ ਪੋਤੇ ਨੂੰ ਨਹੀਂ ਦਿੰਦੀ ਤੀ।
ਵੱਡੇ ਨੂੰ ਦਿੰਦੀ ਆ। ਕੋਈ ਵੀ ਚੀਜ਼ ਹੈ ਇਹਨਾਂ ਤੋਂ ਕੋਈ ਮਾੜੀ ਟੁੱਕ ਦੀ ਬੁਰਕੀ ਹੈ ਬਸ ਬਾਹਰੋਂ।
ਫਿਰ ਤੁਹਾਨੂੰ ਅਹਿਸਾਸ ਹੋਇਆ ਵੀ ਅੱਗੇ ਤੋਂ ਜਿਹੜਾ ਕੋਈ ਸਾਖ ਕਰਾਵੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਦੇਖ ਕੇ ਕਰਾਓ?
ਆਪਾਂ ਤਾਂ ਕਹਿੰਦੇ ਕੋਈ ਲਾਲਚ ਨਾ ਕਰੋ, ਕੋਈ ਪਹਿਲਾਂ ਬੰਦੇ ਦੇਖੋ, ਬੰਦੇ ਦੇਖੋ, ਚਾਹੇ 2 ਕਿੱਲੇ ਘੱਟ ਮਿਲ
ਪਤਾ ਕਰੋ ਪਿੰਡ 'ਚ ਵੀ ਕਿਵੇਂ ਨੇ।
ਸਾਨੂੰ ਤਾਂ ਐ ਅੱਡ ਕੇ ਹੀ ਨੰਦ
ਜਿਹੜਾ ਵੀ ਕੋਈ ਸਾਕ ਕਰਾਉਂਦਾ ਹੈ, ਜਿਹੜਾ ਜਾ ਕੇ ਮੂੰਹ ਅੜਦਾ ਹੈਗਾ ਵੀ ਮੈਂ ਇੰਨੇ ਲੱਖ ਰੁਪਏ ਲੈਣੇ ਨੇਗੇ, ਧੀਆਂ ਵਾਲਿਆਂ ਤੋਂ ਰੁਪਏ ਮੰਗਦੇ ਨੇਗੇ, ਮੈਂ ਕਹਿੰਦਾ ਉਹਦੇ ਬਾਹਰ ਕੇ ਜਾ ਕੇ ਨਹੀਂ ਖੜਨਾ ਚਾਹੀਦਾ, ਉਹਦਾ ਪਾਣੀ ਨਹੀਂ ਪੀਣਾ ਚਾਹੀਦਾ ਉਹ ਜਿਹੇ ਬੰਦੇ ਦਾ, ਜਿਹੜਾ ਧੀਆਂ ਵਾਲਿਆਂ ਤੋਂ ਮੂੰਹ ਅੱਡ ਕੇ ਰੁਪਏ ਲੈਂਦਾ। ਜਿਹੜਾ ਧੀ ਭੈਣ ਨੂੰ ਲਾ ਲਓ ਤੁਸੀਂ 20 ਸਾਲ ਦੀ ਨੂੰ ਪਾਲ ਪਲੋਸ ਕੇ ਅਸੀਂ ਦੂਏ ਦੇ ਪੱਲੇ 'ਚ ਪਾ ਦਿੰਦੇ ਆਂਗੇ, ਅਸੀਂ ਉਹਨਾਂ ਤੋਂ ਫਿਰ ਰੁਪਈਏ ਮੰਗਦੇ ਆਂ। ਅਸੀਂ ਧੀਆਂ ਦਾ ਮਾਸ ਖਾਂਦੇ ਹਾਂ, ਇੱਕ ਪਾਸੇ ਕਹਿੰਦੇ ਅਸੀਂ ਮਾਸ ਨਹੀਂ ਖਾਂਦੇ ਆ, ਹੋਰ ਮਾਸ ਤੋਂ ਵੱਧ ਕੀ ਹੈਗਾ?
ਆ ਮਾਸ ਖਾਣਾ ਹੀ ਹੈਗਾ। ਧੀਆਂ ਦਾ ਮਾਸ ਨਹੀਂ ਖਾਂਦੇ ਇਹ, ਧੀਆਂ ਵਾਲੇ ਤੇ ਰੁਪਈਏ ਨਹੀਂ ਲੈਂਦੇ। ਫਿਰ ਪੈਲਸਾਂ 'ਚ ਚੰਗੇ ਚੰਗੇ ਵਧੀਆ ਵਿਆਹ ਕਰਵਾਉਂਦੇ ਨੇ, ਚੰਗੀਆਂ ਡਿਮਾਂਡਾਂ ਰੱਖਦੇ ਨੇ। ਅਸੀਂ ਤਰਨਾਟਾਂ ਨੂੰ ਕਹਿੰਦੇ ਆ ਸਾਰਿਆਂ ਨੂੰ ਜਿਹੜੇ ਮੰਗ ਕਰਦੇ ਨੇ ਇਹ ਚੀਜ਼ਾਂ ਦੀ।
ਨਾ ਜਿਹੜੇ ਤੰਗ ਕਰਦੇ ਨੇ, ਉਦੋਂ ਬਾਅਦ ਆਹ ਹਾਲਾਤ ਅੱਜ ਵਾਲੇ।
ਇਹ ਬਹੁਤ ਮਾੜੇ ਨੇ। ਹੁਣ ਇਹ ਖਾਲਸਾ ਜਾਗ ਪਿਆ, ਫੌਜਾਂ ਸਾਰੀਆਂ ਨਿਹੰਗ ਸਿੰਘ ਫੌਜਾਂ, ਜਿੱਥੇ ਵੀ ਕਿਤੇ ਨਿਹੰਗ ਸਿੰਘ ਬੈਠੇ ਨੇਗੇ ਆ ਫੌਜਾਂ ਨੇ ਆਲੇ ਦੁਆਲੇ, ਜਿਹੜੀ ਵੀ ਕੋਈ ਧੀ ਭੈਣ ਤੰਗ ਹੈਗੀ, ਪਰੇਸ਼ਾਨ ਹੈਗੀ, ਜਾ ਕੇ ਫਰਿਆਦ ਕਰੇ।
ਜੇ ਕੋਈ ਨੂੰਹ ਤੰਗ ਕਰਦੀ ਹੈ ਤਾਂ ਵੀ?
ਹਾਂ, ਸਭ ਵਾਸਤੇ ਹੈ।
ਠੀਕ ਹੈ ਜੀ।
ਸਭ ਵਾਸਤੇ ਹੈ ਤਾਂ।
ਆਵਾਜ਼ ਆ, ਸਾਡਾ ਗਰੁੱਪ ਬਣਿਆ ਹੋਇਆ ਸਿੰਘ ਸਿੰਘਣੀਆਂ ਦਾ ਗਰੁੱਪ, ਹੱਕ ਸੱਚ ਦੀ ਆਵਾਜ਼। ਉੱਥੇ ਰੋਜ਼ ਹੀ ਇੱਕ ਤੋਂ ਇੱਕ ਫੈਸਲਾ ਆਉਂਦਾ ਸਾਡੇ ਗਰੁੱਪ ਦੇ ਵਿੱਚ। ਪਹਿਲੋਂ ਕਹਿੰਦਾ ਵੀ ਕੁੜੀ ਵਿੱਚ ਸੱਚਾਈ ਚਾਹੀਦੀ, ਤੁਹਾਡੇ 'ਚ ਸੱਚਾਈ ਚਾਹੀਦੀ। ਸਾਡਾ ਖਾਲਸਾ ਜਿਹੜਾ ਤਰਨਾ ਦਲ ਅਰਬਾ ਖਰਬਾ ਸਾਰਾ ਤੁਹਾਡੇ ਨਾਲ ਖੜਾ। ਅਸੀਂ ਭੇਜੀ ਦੀਆਂ ਵੀ ਆ ਫੌਜਾਂ ਉੱਥੇ ਵੱਧ ਤੋਂ ਵੱਧ, ਜਿੱਥੇ ਮਹਾਰਾਜ ਦੀ ਚੜ੍ਹਦੀ ਕਲਾ, ਕਈ ਧੀਆਂ ਵਸਾ ਕੇ ਵੀ ਆਏ ਆ। ਅੱਜ ਉਹ ਆਪਾਂ ਚੜ੍ਹਦੀ ਕਲਾ ਲਈ ਇੱਥੇ ਅਰਦਾਸ ਕਰਕੇ, ਸ਼ਹੀਦੀ ਰਗੜੇ ਲਾ ਕੇ ਅਰਦਾਸ ਕਰਕੇ ਕੰਧ ਕਢਾ ਕੇ ਅੱਜ ਸਾਰਾ ਆਂਢ ਗੁਆਂਢ ਵੀ ਆਪਣੇ ਨਾਲ ਆ। ਸਾਰੇ ਕਹਿੰਦੇ ਵੀ ਬਹੁਤ ਵਧੀਆ ਕਰਿਆ ਤੁਸੀਂ।
ਬੇਬੇ
ਕੱਲਾ ਕੱਲਾ ਕਰਿਆ ਕਰੋ ਹਨਾ। ਆਹ ਦੇਖ ਲਓ, 20 ਕਿੱਲਿਆਂ ਦੇ ਲਾਲਚ ਵਿੱਚ ਰਿਸ਼ਤਾ ਦਿੱਤਾ, ਐਡੀ ਸੋਹਣੀ ਸੁਨੱਖੀ ਕੁੜੀ ਹੈ।
ਬਾਈ ਦੇਖ, ਆ ਜਾਓ ਭਾਈ।
ਬੋਲਣ ਵਾਲੀ ਨਾ ਕਪੱਤੀ ਕੁੜੀ ਹੈ। ਤੇ ਆਹ ਸਮਾਈ ਵੇਖੋ ਇਹਦੇ ਥੱਲੇ ਤਪਦੀ ਏਡੀ ਗਰਮੀ ਦੇ ਵਿੱਚ ਪੋਤਿਆਂ ਨੂੰ।
ਆ ਖੜੇ ਨਹੀਂ ਜਾਂਦਾ ਆਪਾਂ ਤੋਂ ਹੁਣ।
ਉਹੀ ਕਹਿ ਰਹੀ, ਸੱਪਾਂ ਦਾ ਘਰ ਆ ਲਾਗੇ, ਦੇਖੋ ਕਿੰਨੀ ਬੁਰੀ ਹਾਲਤ ਆ ਵੀ ਆਹ ਰਹਿਣ ਵਾਲੀ ਜਗ੍ਹਾ ਵਾ ਨੱਕ
ਕਿਉਂ ਭਾਈ, ਕਿੰਨੇ ਉਰੇ ਤਾਂ ਫਿਰ ਬਹੁਤ ਔਖਾ ਹੋਊ।
ਬਹੁਤ ਔਖਾ ਜੀ, ਦਿਨ ਰਾਤ ਗਰਮੀ ਚ
ਫਿਰ ਵੀ ਇਹਦੀ ਸ਼ਾਬਾਸ਼ ਆ।
ਹਾਂਜੀ।
ਦਿਨ ਰਾਤ ਗਰਮੀ ਚ ਰਹਿਣਾ ਪੈਂਦਾ ਬੱਚਿਆਂ ਨਾਲ ਜੀ।
ਅੱਛਾ।
ਹਲੇ ਤਾਂ ਜੀ ਉਰੇ ਬਹੁਤ ਸਫਾਈ ਕਰਕੇ ਗਏ ਨੇ ਸਾਡੇ ਮਾਰੇ, ਕਹਿੰਦੇ ਵੀ ਤੁਸੀਂ ਇੰਨੇ ਗੰਦ ਚ ਰਹਿ ਰਹੇ ਹੋ ਨਰੇਗਾ ਵਾਲੇ।
ਨਰੇਗਾ ਵਾਲੇ ਤੁਹਾਡੀ ਸਫਾਈ ਕਰਕੇ?
ਹਾਂਜੀ, ਇੱਧਰ ਸਫਾਈ ਕਰਕੇ ਗਏ ਨੇ, ਤਰਸ ਦੇ ਮਾਰੇ ਕਹਿੰਦੇ ਵੀ ਤੁਸੀਂ ਇੰਨੇ ਗੰਦ ਚ ਕਿਵੇਂ ਰਹੋਗੇ।
ਨਾਲਾ ਬੇਟਾ?
ਹਾਂਜੀ, ਬੇਟੇ ਦੋ ਨੇ।
ਪੂਰੀ ਰਹਿੰਦੇ ਤੇ ਵੀ ਤੁਹਾਡੀ ਦੇਖੋ ਵੀ ਘਰੋਂ ਹੀ ਸੱਸ ਨੇ ਕੱਢ ਤੇ ਦੇਖ ਲਓ 20 ਕਿੱਲੇ ਕੀ ਕਰੂਗੀ। ਤੁਸੀਂ ਮਾਤਾ ਹੋ ਇਹਨਾਂ ਦੇ? ਤੁਸੀਂ ਨਾਲ ਰਹਿੰਦੇ ਤੇ?
ਕੁੱਟ ਕੇ ਕੱਢੀ ਜੀ। ਰਾਤ ਨੂੰ ਮੇਰਾ ਮੁੰਡਾ ਆ ਗਿਆ, ਉਹਨੇ ਵਿਚਾਰੇ ਨੂੰ ਫੜ ਕੇ ਲੈ ਗਿਆ ਵਿਚਾਰਾ, ਹੋਰ ਕੀ ਕਰੇ।
ਅੱਛਾ, ਤੁਸੀਂ ਫਿਰ ਪੇਕੇ ਨਹੀਂ ਗਏ?
ਪੇਕੇ ਅਸੀਂ ਕੁਝ ਕੁ ਦਿਨ ਗਏ ਸੀ ਜੀ, ਪਰ ਮੈਂ ਉੱਥੇ ਰਹਿਣਾ ਨਹੀਂ ਚਾਹੁੰਦੀ ਸੀ, ਮੈਂ ਇੱਥੇ ਹੀ ਰਹਿਣਾ ਚਾਹੁੰਦੀ ਸੀ।
ਸਹੁਰੀਆਂ ਰਹਿਣਾ ਚਾਹੁੰਦੀ ਸੀ, ਦੇਖ ਸਕਦੇ ਹੋ ਵੀ।
ਕਹਿੰਦੀ ਬੋਝ ਨਹੀਂ ਬਣ ਸਕਦੀ ਆਪਦੇ ਭਾਈ ਦਾ ਹੁਣ।
ਤੁਸੀਂ ਮਾਤਾ ਹੋ ਇਹਨਾਂ ਦੇ?
ਹਾਂ, ਮਾਤਾ ਮੈਂ।
ਤੁਸੀਂ ਵੀ ਨਾਲੇ ਰਹਿੰਦੇ ਸੀ ਆ, ਫਿਰ ਰਹਿਣਾ ਪਿਆ ਤੁਹਾਨੂੰ?
ਰਹਿਣਾ ਪਿਆ।
ਕੱਲੀ ਉਰੇ ਕਿਵੇਂ ਰਹੂ?
ਹਾਂ।
ਦੋਸਤੋ, ਇਹ ਲਾ ਲਓ ਵੀ ਇਹ ਹੁਣ ਇਹ ਹਾਲਾਤ ਨੇ ਉਰੇ, ਸਾਥੋਂ ਖੜਿਆ ਨਹੀਂ ਜਾ ਰਿਹਾ, ਇੰਨੀ ਗਰਮੀ ਹੈ। ਕਿਉਂ ਬਾਬਾ ਜੀ?
ਛੱਪੜਾ ਦੇਖਾ ਲਓ।
ਨਹੀਂ ਠੀਕ ਹੈ ਜੀ, ਇਹ ਸਾਰਾ ਕੁਝ ਸਾਹਮਣੇ ਦਿਸਦਾ ਹੈ। ਪਰ ਅਸੀਂ ਮਾਤਾ ਪਿਤਾ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਲਾਲਚ ਚ ਆ ਕੇ ਇਹ ਜੀ ਧੀ ਭੈਣ ਨੂੰ ਡੋਬਦੇ ਨੇ।
ਇਹ ਤਾਂ ਜਮੇ-
ਖੂਹ ਚੜਦਾ ਜੀ ਖੂਹ।
ਬਾਈ ਜੀ, ਨਿਉ ਧਰੀ ਦੀ ਅੱਜ ਕਿੰਨੀ ਖੁਸ਼ੀ ਆ ਤੋਦੀ ਆਪਾਂ?
ਬਹੁਤ ਜ਼ਿਆਦਾ ਜੀ, ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ੀ ਆ, ਪ੍ਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਵੀ 12 ਸਾਲ ਬਾਅਦ ਰੂੜੀ ਦੀ ਸੁਣੀ ਹੈ। ਸੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ, 12 ਸਾਲ ਬਾਅਦ ਸਾਡੀ ਧੀ ਨੂੰ ਇਨਸਾਫ ਦਿੱਤਾ ਹੈ ਨਿਹੰਗ ਸਿੰਘ ਫੌਜਾਂ ਨੇ। ਸੋ ਕੰਧ ਦੀ ਬਹੁਤ ਖੁਸ਼ੀ ਹੈ ਕਿ ਸਾਡੀ ਧੀ ਉਰੇ ਵਸ ਜੂਗੀ ਜੀ।
ਬੇਬੇ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਇਹੋ ਕਹਿਣਾ ਵੀ ਆਂਢ ਗੁਆਂਢ ਸਾਰਾ ਖੁਸ਼ ਹੋ। ਆਂਢ ਗੁਆਂਢ ਵੀ ਕਹਿੰਦੇ ਵੀ ਸਾਹੀਂ ਜਦੋਂ ਸੱਸ ਘਰੇ ਹੀ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਸੀ, ਅਸੀਂ ਮਿਲ ਨਹੀਂ ਪਾਉਂਦੇ। ਹੁਣ ਤੁਸੀਂ ਕੰਧ ਕੱਢਤੀ, ਅਸੀਂ ਮਿਲਾਂਗੇ ਵੀ, ਇਹਦੇ ਕੋਲ ਬੈਠਾ ਖਲੋਤਾਂਗੇ, ਇਹ ਸਾਡੇ ਕੋਲ ਬੈਠਾ ਖਲੋਤੇ। ਇਹਦਾ ਸੁਭਾਅ ਦੀ ਸਾਨੂੰ ਕੋਈ ਲਾਂਭਾ ਨਹੀਂ ਆਇਆ, ਇਹਦੀ ਸੱਸ ਦਾ ਲਾਂਭਾ ਹਰ ਇੱਕ ਥਾਂ ਆਇਆ।
ਕਿਉਂ ਭਾਈ ਤੰਗ ਸੀ?
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ। ਇੱਕ ਜਿਵੇਂ ਕਾਲੇ ਪਾਣੀਆਂ ਦੀ ਜੇਲ੍ਹ ਨਹੀਂ ਹੁੰਦੀ, ਉਹ ਜੇਲ੍ਹ ਚੋਂ ਨਿਕਲ ਕੇ ਆਬਾਦ ਕਰੀ ਆ ਭਾਈ। ਅਸੀਂ ਜੇ ਕੋਈ ਸਾਡੀ ਗਲਤੀ ਆ ਤਾਂ ਸਾਡੇ ਪੱਲੇ ਪਾਇਓ, ਜੇ ਕਿਸੇ ਦੀ ਧੀ ਭੈਣ ਆ ਦੁਖੀ ਤਾਂ ਸਾਡੇ ਕੋਲੇ ਆਇਓ। ਬਸ ਗੱਲ ਖਤਮ ਆ। ਵਾਹਿਗੁਰੂ ਜੀ ਕਾ
ਭੈਣੇ।
ਪਾਸ਼ਾ ਮਹਾਰਾਜ ਨੂੰ ਪਾਵੇ।
ਭੈਣੇ।
ਕੀ ਕਹਿਣਾ ਚਾਹੁੰਦੇ ਭਾਈ ਅੱਜ?
ਖੁਸ਼ੀ ਹੈ। ਅਸੀਂ ਥਾਣੇ 'ਚ ਵੀ ਗਏ, ਸਾਡੀ ਕਿਸੇ ਨੇ ਨਹੀਂ ਸੁਣੀ ਜੀ, ਨਾ ਸਾਡੀ ਕੋਈ ਥਾਣੇ 'ਚ ਸੁਣੀ।
ਆਂਢ ਗੁਆਂਢ ਆਉਂਦਾ ਸੀ ਘਰੇ?
ਇਹ ਤੇ ਕੋਈ ਨਹੀਂ ਆਉਂਦਾ ਜੀ।
ਅੱਛਾ।
ਨਹੀਂ ਆਉਂਦਾ, ਸਾਡੀ ਕਿਸੇ ਨੇ ਸੁਣੀ। ਡੀਐਸਪੀ ਦੇ ਲਹਿਰੇ ਵੀ ਗਏ, ਇਹ ਸਾਫ ਨੂੰ ਬਸ ਪੈਸੇ ਖਵਾਉਂਦੇ ਨੇ। ਇਹ ਗੱਲ ਖੁਦ ਵੀ ਕਹਿੰਦੇ ਨੇ ਵੀ ਅਸੀਂ ਗੱਦੀਆਂ ਵੰਡ ਦਿਆਂਗੇ, ਤੁਸੀਂ ਸਾਡਾ ਕੀ ਕਰ ਲਓਗੇ। ਮੈਨੂੰ ਤਾਂ ਇਨਸਾਫ ਆ ਜਥੇਬੰਦੀ ਨੇ, ਬੀਬੀਆਂ ਨੇ, ਭਾਈਆਂ ਨੇ, ਭੈਣਾਂ ਨੇ, ਸਾਰਿਆਂ ਨੇ ਰਲ ਮਿਲ ਕੇ ਦਵਾਇਆ ਜੀ।
ਧੰਨਵਾਦ।